ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਤੁਸੀਂ ਉਡੀਕਦੇ ਹੋਵੋਗੇ ਸਾਡੇ ਗੀਤ ਨੂੰ, ਤੇ ਇੱਕ ਭੈਣ ਗੁਰਦਾਸਪੁਰ ਜ਼ਿਲ੍ਹਾ ਉਹਨੇ ਦੱਸਿਆ, ਜੇ ਮੈਂ ਭੁੱਲਦੀ ਨਾ ਹੋਵਾਂ ਤਾਂ, ਤੇ ਜਸਵੀਰ ਕੌਰ ਉਹਦਾ ਨਾਂ ਹੈ, ਤੇ ਉਹ ਕਹਿੰਦੀ ਮੇਰਾ ਪਿੰਡ ਕੱਚਾ ਪੱਕਾ ਪਿੰਡ ਹੈ, ਤੇ ਤੁਸੀਂ ਸਾਨੂੰ ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਇਹ ਗੀਤ ਜ਼ਰੂਰ ਸੁਣਾਓ। ਮੈਂ ਆਖਿਆ ਵੀ ਤਾਂ ਸਾਡਾ ਪਾਇਆ ਹੋਇਆ, ਕਹਿੰਦੇ ਸਾਨੂੰ ਲੱਭਦਾ ਨਹੀਂ, ਸਾਨੂੰ ਜ਼ਰੂਰ, ਸਾਡੇ ਹੁਣ ਵਿਆਹ ਹੋਣੇ ਨੇ, ਅਸੀਂ ਅਸੀਂ ਨੂੰਹ ਸੱਸ ਅਸੀਂ ਗਾਉਂਦੇ ਹਾਂ ਗੀਤ, ਸਾਨੂੰ ਬੜਾ ਸ਼ੌਂਕ ਹੈ ਗਾਉਣ ਦਾ। ਚਲੋ ਇਹ ਤਾਂ ਸ਼ੌਂਕ ਨੇ ਆਪੋ ਆਪਣੇ, ਹੈ ਨਾ। ਅਤੇ ਇਹ ਉਹਨਾਂ ਦੀ ਸਿਫਾਰਿਸ਼ 'ਤੇ ਫਿਰ ਮੈਂ, ਉਹ ਭੈਣ ਸੁਣਦੀ ਹੋਊਗੀ, ਉਹਨਾਂ ਨੂੰ ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ 'ਤੇ ਇਹ ਗੀਤ ਪਾਇਆ। ਅਤੇ ਲਓ ਸੁਣੋ, ਜਿਹੜਾ ਮੈਂ ਨੁਕਤਾ ਪਾਉਂਗੀ, ਕੱਚਾ ਪੱਕਾ ਪਿੰਡ ਵੀ ਮੈਂ ਨਵਾਂ ਹੀ ਸੁਣਿਆ, ਅਤੇ ਉਹ ਹੈਗਾ ਵੀ ਚੂਨੇ ਤੋਂ ਬਹੱਤਰ ਬਿਮਾਰੀਆਂ ਜੜ੍ਹ ਤੋਂ ਖਤਮ ਹੁੰਦੀਆਂ, ਜਿਹੜਾ ਪਾਨ ਵਾਲਾ ਚੂਨਾ ਹੁੰਦਾ।
ਹੂੰ ਕੱਚਾ ਪਿੰਡ।
ਇਹ ਤੁਸੀਂ ਕਾਪੀ ਲੈ ਲਿਓ, ਲਿਖ ਲਿਓ। ਇਹ ਇੱਕ ਡਾਕਟਰ ਨੇ ਵੀ ਦੱਸਿਆ ਅਤੇ ਕੌਸ਼ਿਕ ਮਹਾਰਾਜ ਜੀ ਨੇ ਵੀ ਦੱਸਿਆ। ਉਹ ਕਹਿੰਦੇ ਮੇਰੀਆਂ ਗੱਲਾਂ ਪ੍ਰਮਾਣਿਤ ਨੇ, ਇਹਨਾਂ ਨੂੰ ਕੋਈ ਕੱਟ ਨਹੀਂ ਸਕਦਾ ਹੈਂ। ਅਤੇ ਤੁਸੀਂ ਨੋਟ ਕਰ ਲਿਓ, ਅਤੇ ਠੀਕ ਲੱਗਿਆ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਵਰਤ ਕੇ ਦੇਖਿਆ ਕਰੋ ਚੀਜ਼ਾਂ। ਅਤੇ ਲਓ ਆ ਜਾਓ ਫਿਰ ਆਪਾਂ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਕਾਪੀ ਪੈਨਸਲ ਲੈ ਕੇ ਬਹਿ ਜਾਓ, ਹੈ ਨਾ। ਅਤੇ ਗੀਤ ਤੋਂ ਬਾਅਦ ਨੁਕਤਾ ਪਾਵਾਂਗੇ। ਲਓ ਆਓ ਫਿਰ ਲਾਈਏ ਰੌਣਕਾਂ। ਇਹ ਤੁਸੀਂ ਗੀਤ ਦੱਸਿਓ ਵੀ ਮੈਂ ਕਿਵੇਂ ਕਿੱਥੋਂ ਬਣਾਇਆ। ਤੁਸੀਂ ਸੁਣਿਆ ਤਾਂ ਜੇ ਪਹਿਲੀਆਂ ਮੇਰੀ ਉਮਰ ਦੀਆਂ ਨੇ ਸੁਣਿਆ ਹੋਣਾ ਬਾਜਿਆਂ ਗਾਜਿਆਂ ਨਾਲ, ਪਰ ਮੈਂ ਤੁਹਾਨੂੰ ਲੰਮੀ ਹੇਕ 'ਚ ਬਣਾ ਕੇ ਸੁਣਾਇਆ, ਹੈ ਨਾ। ਲੈ ਮਾਣੋ ਇਸ ਗੀਤ ਦਾ ਆਨੰਦ। ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ, ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ,
ਦੁਨੀਆ
ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ ਵੇ ਸਭ ਸੱਜਣ ਸੱਜਣੀਆਂ ਵੇ ਸੋਹਣਿਆ, ਫਿਰਦੀ ਕੰਗਣੀਆਂ ਪਾ ਕੇ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕੀ ਦੀ ਚੋਰੀ ਵੇ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕੀ ਦੀ ਚੋਰੀ। ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਸੱਜਣਾ ਵੇ ਵੇ ਤੂੰ ਮੇਰਾ ਸੱਜਣ ਰੰਗੀਲਾ ਵੇ ਮੈਂ ਤੇਰੀ ਸੱਜਣਾ ਵੇ ਵੇ ਤੂੰ ਮੇਰਾ ਸੱਜਣ ਰੰਗੀਲਾ। ਮੈਂ ਸਮਝ ਬੇਸਮਝ ਹੋਈ ਵੇ ਤੂੰ ਤਾਂ ਸੋਹਣਾ ਸ਼ੈਲ ਛਬੀਲਾ ਵੇ ਮੈਂ ਸਮਝੋ ਬੇਸਮਝ ਹੋਈ ਵੇ ਤੂੰ ਤਾਂ ਸੋਹਣਾ ਸ਼ੈਲ ਛਬੀਲਾ। ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ। ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਵੇ ਵੇ ਤੂੰ ਬਣਿਆ ਰਹੀਂ ਹੁਣ ਮੇਰਾ ਵੇ, ਮੈਂ ਤੇਰੀ ਹੋ ਗਈ ਵੇ। ਵੇ ਤੂੰ ਬਣਿਆ ਰਹੀਂ ਹੁਣ ਮੇਰਾ, ਤੂੰ ਚੰਦ ਚਕੋਰੀ ਵੇ। ਮੈਂ ਹਰ ਦਮ ਧਿਆਨ ਧਰਾਂ ਨਿਤ ਤੇਰਾ ਵੇ, ਮੈਂ ਚੰਦ ਚਕੋਰੀ, ਮੈਂ ਹਰ ਦਮ ਧਿਆਨ ਧਰਾਂ ਨਿਤ ਤੇਰਾ। ਅਸੀਂ ਆਪ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜੋਰੋ ਜੋਰੀ ਵੇ। ਅਸੀਂ ਆਪ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜੋਰੋ ਜੋਰੀ। ਦੋ ਤਾਰਾ ਵਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਚੰਨ ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ ਵੇ। ਚੰਨ ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ। ਨਾ ਗੁੱਝੀ ਰਹਿੰਦੀ ਵੇ, ਕਹਿੰਦੇ ਸ਼ੌਂਕੀ ਸੈਰ ਸਿਆਣੇ ਵੇ, ਨਾ ਗੁੱਝੀ ਰਹਿੰਦੀ ਵੇ, ਕਹਿੰਦੇ ਸ਼ੌਂਕੀ ਸੈਰ ਨਿਆਣੇ। ਮੇ ਤੋੜੀ ਨਾ ਟੁੱਟਦੀ ਵੇ ਰਾਂਝਣਾ, ਬੱਝੀ ਟਾਈਮ ਦੀ ਡੋਰੀ। ਦੋ ਤਾਰਾ ਵਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਲੋ ਜੀ।
ਲਓ ਜੀ, ਗੀਤ ਹੋਇਆ ਪੂਰਾ ਅਤੇ ਮਾਣੋ ਤੁਸੀਂ ਇਸ ਗੀਤ ਦਾ ਆਨੰਦ। ਉਹ ਭੈਣ ਜਸਵੀਰ ਕੌਰ ਨੇ ਸੁਣੀ ਲਿਆ ਹੋਊਗਾ। ਇੱਕ ਟੱਪਾ ਕਹਿਣਾ ਭੁੱਲ ਗਈ ਮੈਂ, ਚੱਲ ਨਿਆਂ ਕਰਵਾ ਲਾ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ, ਆਪ ਐਡ ਕਰ ਲਿਓ ਨਾਲ।
ਹੂੰ
ਅਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਹੈ ਨਾ, ਤੰਦਰੁਸਤੀ ਵੱਲ। ਇਹ ਮੈਂ ਤੁਹਾਨੂੰ ਦੱਸਿਆ ਵੀ ਚੂਨੇ ਤੋਂ ਬਹੱਤਰ ਬਿਮਾਰੀਆਂ ਜੜ੍ਹ ਤੋਂ ਖਤਮ ਹੁੰਦੀਆਂ ਨੇ। ਮੋਢੇ, ਗੋਡੇ, ਕਮਰ ਦਾ ਦਰਦ, ਹੈ ਨਾ, ਕੈਲਸ਼ੀਅਮ ਦੀ ਕਮੀ ਘੱਟ ਹੋਵੇ। ਇਹ ਚੂਨਾ ਜਿਹੜਾ ਪਾਨ ਵਾਲਾ ਚੂਨਾ, ਕਿਤੇ ਆਹ ਕਲੀ ਵਾਲਾ ਚੂਨਾ ਨਾ ਸਮਝਿਓ।
ਹੂੰ।
ਪਾਨਾਂ 'ਚ ਨਹੀਂ ਪਾਉਂਦੇ, ਪਾਨ 'ਚ ਉਹ ਪਾਨ ਪੂਨ ਆਪਾਂ ਚੱਬਦੇ ਨਹੀਂ, ਉੱਥੋਂ ਉੱਥੋਂ ਦੁਕਾਨ ਤੋਂ ਲੈ ਲਏ, ਹੈ ਨਾ। ਚੂਨੇ ਦੀ ਮਾਤਰਾ ਲੈਣੀ ਕਿੰਨੀ ਕੁ ਹੈ? ਅਤੇ ਕਹਿੰਦੇ ਵੀ ਛੋਲਿਆਂ ਦੇ ਦਾਣੇ ਜਿੰਨੀ, ਇੱਦੂ ਵੱਧ ਨਹੀਂ ਲੈਣੀ। ਕਣਕ ਦੇ ਦਾਣੇ ਜਿੰਨੀ ਲੈ ਲਓ, ਛੋਲਿਆਂ ਦੇ ਦਾਣੇ, ਇੱਦੂ ਵੱਧ ਨਹੀਂ ਲੈਣੀ ਹੈਗੀ, ਹੈ ਨਾ। ਇਹਨੂੰ ਪਾਣੀ 'ਚ ਪਾ ਕੇ ਘੋਲ ਕੇ ਲੱਸੀ 'ਚ ਦਹੀਂ 'ਚ ਪਾ ਕੇ ਵੀ ਲੋਕ ਲੈ ਲੈਂਦੇ ਨੇ, ਹੈ ਨਾ, ਐਂ ਵੀ ਲੈ ਲਓ ਚਾਹੇ। ਅਤੇ ਇਹ ਚੂਨੇ ਦੀ ਮਾਤਰਾ ਵੀ ਇੰਨੀ ਤੁਸੀਂ ਲੈਣੀ ਹੈ। ਅਤੇ ਦੋ ਸਾਲ ਦੇ ਬੱਚੇ ਨੂੰ ਨਾ ਵੀ ਬੱਚੇ ਦੀ ਇਹਦੇ ਹਾਈਟ ਵੱਧਦੀ ਹੈ ਇੱਕੀ ਸਾਲ ਤੱਕ। ਕੌਸ਼ਿਕ ਜੀ ਨੇ ਦੱਸਿਆ ਵੀ ਇੱਕੀ ਸਾਲ ਤੱਕ ਆਪਣੀ ਜਿਹੜੀ ਹਾਈਟ ਉਹ ਵੱਧਦੀ ਰਹਿੰਦੀ ਹੈ। ਅਤੇ ਜੇ ਇਹ ਚੂਨਾ ਕਿਸੇ ਬੱਚੇ ਦੀ ਹਾਈਟ ਘੱਟ ਹੈ ਤਾਂ ਉਹਨੂੰ ਦੋ ਸਾਲ ਤੱਕ ਕਹਿੰਦੇ ਵੀ ਤੁਸੀਂ ਚੂਨਾ ਛੋਲਿਆਂ ਦੇ ਦਾਣੇ ਜਿੰਨਾ ਜਾਂ ਕਣਕ ਦੇ ਦਾਣੇ ਜਿੰਨਾ ਦਿੰਦਾ ਦਿੰਦੇ ਰਹੋ ਬੱਚੇ ਨੂੰ, ਅਤੇ ਮਤਲਬ ਉਹਦੀ ਹਾਈਟ ਲੰਬਾ ਹੋਊਗਾ ਉਹ। ਅਤੇ ਇਸ ਤੋਂ ਵੱਧ ਨਹੀਂ ਦੇਣਾ। ਜੇ ਪੀਲੀਆ ਰੋਗ ਹੈ ਤਾਂ ਉਹ ਗੰਨੇ ਦੇ ਰਸ ਵਿੱਚ ਚੂਨਾ ਪਾ ਕੇ ਦੇ ਦਿਓ, ਓਨਾ ਹੀ ਕਿ ਛੋਲਿਆਂ ਦੇ ਦਾਣੇ ਜਿੰਨਾ, ਅਤੇ ਉਹਨਾਂ ਦਾ ਪੀਲੀਆ ਖਤਮ ਹੋਊਗਾ, ਹੈ ਨਾ। ਅਤੇ ਜਿਸ ਨਾਰੀ ਦਾ ਮਾਸਿਕ ਧਰਮ ਰੁਕ ਜਾਂਦਾ, ਉਹ ਨਾਰੀ ਵੀ ਇਸਨੂੰ ਚੂਨੇ ਦੇ ਪਾਣੀ ਨੂੰ ਲੈਂਦੀ ਆ ਤਾਂ ਉਸਨੂੰ ਤਤਕਾਲ ਫਾਇਦਾ ਹੁੰਦਾ। ਪਾਣੀ 'ਚ ਘੋਲ ਕੇ ਲੈ ਲਿਓ ਉਹ, ਹੈ ਨਾ। ਦੇਣਾ ਮਿਕਦਾਰ ਉਨੀ ਦੇਣੀ ਹੈ, ਜ਼ਿਆਦਾ ਨਹੀਂ ਦੇਣਾ ਹੈਗਾ। ਅਤੇ ਛੋਲਿਆਂ ਦੇ ਦਾਣੇ ਜਿੰਨਾ ਕਹਿ ਲਓ ਆਪਾਂ ਅੰਦਾਜ਼ਾ, ਕਣਕ ਦੇ ਦਾਣੇ ਜਾਂ ਬਸ ਓਨਾ ਕੁ, ਹੈ ਨਾ। ਅਤੇ ਹੱਡੀਆਂ ਵਿੱਚ ਦਰਦ ਹੈ ਹੁੰਦਾ, ਉਹ ਵੀ ਠੀਕ ਹੋ ਜਾਊਗਾ। ਅਤੇ ਅੱਡੀਆਂ ਵਿੱਚ ਕਹਿੰਦੇ ਦਰਦ ਹੁੰਦਾ, ਕਹਿੰਦੇ ਡਾਕਟਰ ਕਹਿੰਦੇ ਅੱਡੀਆਂ ਦੀ ਹੱਡੀ ਵੱਧ ਗਈ। ਇਹ ਕੌਸ਼ਿਕ ਜੀ ਮਹਾਰਾਜ ਕਹਿੰਦੇ ਹੱਡੀਆਂ ਇੱਕੀ ਸਾਲ ਤੱਕ ਵੱਧਦੀਆਂ, ਜਦ ਤੱਕ ਹਾਈਟ ਵੱਧਦੀ ਹੈ। ਕਿਸੇ ਦੀ ਹੌਲੀ ਹੌਲੀ ਵੱਧਦੀ ਹੈ, ਕਿਸੇ ਦੀ ਕੋਈ ਜਲਦੀ ਲੰਬਾ ਹੋ ਜਾਂਦਾ। ਅਤੇ ਫਿਰ ਹੱਡੀਆਂ ਉਦੋਂ ਬਾਅਦ ਹੱਡੀਆਂ ਨਹੀਂ ਵੱਧਦੀਆਂ ਹੈਗੀਆਂ, ਸੁੰਗੜ ਤਾਂ ਬੇਸ਼ੱਕ ਜਾਣ, ਹੈ ਨਾ। ਤਾਂ ਇਹ ਹੱਡੀਆਂ ਕਹਿੰਦੇ ਕੈਲਸ਼ੀਅਮ ਦੀ ਕਮੀ ਨਾਲ ਹੀ ਦੁਖਦੀਆਂ ਨੇ ਆਪਣੀਆਂ। ਅਤੇ ਇਹ ਹੱਡੀਆਂ ਦਾ ਦਰਦ ਵੀ ਚੂਨਾ ਲੈਣ ਨਾਲ ਉਹੀ ਓਨੀ ਮਿਕਦਾਰ ਉਹਦੇ ਨਾਲ ਇਹ ਇਹ ਵੀ ਠੀਕ ਹੋ ਜਾਂਦਾ ਹੈ ਨਾ। ਤਾਂ ਤੁਸੀਂ ਕਮਰ ਦਰਦ ਤੁਹਾਨੂੰ ਦੱਸਿਆ, ਕੰ ਗੋਡੇ ਦਰਦ, ਕੰਧਿਆਂ ਦਰਦ, ਚੂਨਾ ਲਓ ਤਾਂ ਸਭ ਠੀਕ ਹੋ ਜਾਂਦਾ। ਸਭ ਤੋਂ ਵੱਧ ਬਾਤਨਾਸ਼ਕ ਔਸ਼ਧੀ ਇਹੀ ਹੈ। ਇਸ ਤੋਂ ਮਤਲਬ ਇਹ ਕਹਿੰਦੇ ਗਜ਼ਬ ਦੀ ਹੈ। ਇਹਨੂੰ ਤੁਸੀਂ ਜ਼ਰੂਰ ਇਹਨੂੰ ਵਰਤ ਕੇ ਦੇਖਿਓ, ਹੈ ਨਾ।
ਇੱਕ ਡਾਕਟਰ ਰਜੀਵ ਆ, ਉਹਨੇ ਵੀ ਇਹੀ ਦੱਸਿਆ ਅਤੇ ਕੌਸ਼ਿਕ ਮਹਾਰਾਜ ਜੀ ਨੇ ਵੀ ਦੱਸਿਆ। ਡਾਕਟਰ ਦਾ ਡਾਕਟਰੀ 'ਚ ਪੜ੍ਹਿਆ ਹੋਣਾ ਇਹਨਾਂ ਕੌਸ਼ਿਕ ਜੀ ਕਹਿੰਦੇ ਮੈਂ ਤਾਂ ਗ੍ਰੰਥਾਂ ਤੋਂ ਹੀ ਪੜ੍ਹ ਕੇ ਦੱਸਦਾ, ਮੇਰੀ ਗੱਲ ਨੂੰ ਕੋਈ ਕੱਟ ਨਹੀਂ ਸਕਦਾ, ਪਰ ਪਾਨ ਵਾਲੇ ਪਾਨ ਵਾਲਾ ਚੂਨਾ ਲੈਣਾ ਰੋਜ਼ ਨਾ, ਹੋਰ ਨਾ ਲੈ ਲਿਓ ਕਿਤੇ, ਹੈ ਨਾ। ਅਤੇ ਗੇਹੂੰ ਦੇ ਦਾਣੇ ਬਰਾਬਰ ਲੈ ਲਓ। ਖਾਣ ਨਾਲ ਕਹਿੰਦੇ ਬਹੁਤਾ ਬਹੁਤ ਫਾਇਦੇ ਹੁੰਦੇ ਨੇ ਇੰਨਾ ਕੁ। ਦਹੀਂ ਜਾਂ ਛਾਛ ਵਿੱਚ ਮਿਲਾ ਕੇ ਪੀਣ ਨਾਲ ਕਹਿੰਦੇ ਯਾਦਾਸ਼ਤ ਤੇਜ਼ ਹੁੰਦੀ ਆ। ਹੁਣ ਭੁੱਲਣ ਲੱਗ ਜਾਂਦਾ ਹਰ ਚੀਜ਼, ਅਤੇ ਬੱਚਿਆਂ ਨੂੰ ਵੀ ਉਹ ਮਤ ਕਣਕ ਦੇ ਦਾਣੇ ਜਿੰਨਾ ਉਹਦੇ ਵਿੱਚ ਪਾ ਕੇ ਦੇ ਦਿਓ ਛਾਛ ਵਿੱਚ, ਤਾਂ ਉਹਦੀ ਯਾਦਾਸ਼ਤ ਤੇਜ਼ ਹੋਊਗੀ ਨਾ। ਗੋਡਿਆਂ ਦਾ ਦਰਦ ਠੀਕ ਹੁੰਦਾ। ਗੁੰਗਣੇ ਪਾਣੀ ਵਿੱਚ ਚੂਨਾ ਮਿਲਾ ਕੇ ਪੀਓ ਤਾਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਹੈ ਨਾ। ਅਨਾਰ, ਸੰਤਰਾ ਜਾਂ ਗਾਜਰ ਦੇ ਰਸ ਵਿੱਚ ਪਾ ਕੇ ਕਣਕ ਦੇ ਦਾਣੇ ਜਿੰਨਾ ਚੂਨਾ ਲਾਉਂਗੇ ਤਾਂ ਖੂਨ ਦੀ ਕਮੀ ਦੂਰ ਹੁੰਦੀ ਹੈ। ਲਿਖ ਲਿਆ ਸਾਰਿਆਂ ਨੇ? ਅਤੇ ਲਓ ਹੁਣ ਇਹ ਕਾਫੀ ਉਹ ਸੀ। ਅਤੇ ਚੂਨਾ ਜ਼ਰੂਰ ਉਹ ਸਮਝ ਲਿਓ ਜਿਹੜਾ ਪਾਨ 'ਚ ਪਾਉਂਦੇ ਨੇ ਉਹ ਚੂਨਾ, ਇੱਦੂ ਵੱਧ ਮਿਕਦਾਰ ਨਹੀਂ ਲੈਣੀ। ਅਤੇ ਇਹਨੂੰ ਜ਼ਰੂਰ ਕਰਕੇ ਦੇਖੋ ਜਿਹਨੂੰ ਜ਼ਰੂਰਤ ਹੈਗੀ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀ।